2 ਘੰਟੇ ਦੀ
ਅੱਧੀ ਰਾਤ ਬਲਾਕ ਘੱਲ ਖੁਰਦ ਅੰਦਰ ਫੜਿਆ ਜਾਂਦਾ ਹੈ ਇੱਕ ਸ਼ੱਕੀ। ਪੁੱਛ ਪੜਤਾਲ ਦੌਰਾਨ ਉਹ ਨਿਕਲਿਆ ਮੁਲਾਜ਼ਮ। ਪੈਦਾ ਹੋਏ ਸਵਾਲ, ਕਿਉਂ ਗਿਆ ਬਲਾਕ 'ਚ, ਕੀ ਲੈਣ ਗਿਆ, ਕਿਸ ਨੇ ਭੇਜਿਆ? ਵੱਡਾ ਬਣਿਆ ਸਵਾਲ ਤੇ ਖੜਾ ਹੋਇਆ ਵਿਵਾਦ। ਆਓ ਜਾਣਦੇ ਹਾਂ ਕੀ ਹੈ ਸੱਚ, ਕਿਉਂ ਗਿਆ ਅੱਧੀ ਰਾਤ ਨੂੰ, ਉਹ ਵੀ ਬਲਾਕ 'ਚ, ਕੀ ਲੈਣ ਗਿਆ, ਕਿਸ ਨੇ ਭੇਜਿਆ? ਵੱਡੇ ਸਵਾਲ, ਵੱਡਾ ਵਿਵਾਦ।
ਆਪਣਾ ਸਤਿਕਾਰਯੋਗ ਆ।
ਬਿਲਕੁਲ ਬਿਲਕੁਲ, ਪਰ ਰਾਤ ਦੇ 10
ਇਹ ਮਿਲਖਾ ਸਿੰਘ ਜੀ ਪਹੁੰਚੇ ਹੋਏ ਨੇ ਇੱਥੇ।
ਹਾਂ।
ਬਾਈ ਜੀ, ਕਿਹਦੇ ਕਹਿਣ ਤੇ ਤੁਸੀਂ ਇੱਥੇ ਆਏ ਹੋ?
ਸਾਨੂੰ ਵੋਟਰ ਸੂਚੀਆਂ ਚਾਹੀਦੀਆਂ ਜੀ, ਬਹੁਤ ਲਾਜ਼ਮੀ ਆ। ਐਮਐਲਏ ਸਾਹਿਬ ਨਾਲ ਕਿਤੇ ਗੱਲ ਕਰਾਉਣੇ ਤੁਹਾਡੀ, ਮੈਨੂੰ ਲੈ ਕੇ ਆਏ।
ਕੌਣ ਲੈ ਕੇ ਆਇਆ?
ਮਨੀ ਸੰਧੂ ਜਿਹੜੇ।
ਉਹ ਕੌਣ ਮਨੀ ਸੰਧੂ?
ਕੈਂਡੀਡੇਟ ਹੈ ਨਾ ਜੀ
ਆ। ਤੇ ਕਿਹਦੇ ਕਹਿਣ ਤੇ ਆਏ ਹੋ ਤੁਸੀਂ?
ਮਨੀ ਸੰਧੂ ਜਿਹੜਾ।
ਕਿਆ ਤੋਂ ਕੀ ਕੀ ਕਿਹਾ ਸੀ ਉਹਨਾਂ ਨੇ ਤੁਹਾਨੂੰ?
ਹਾਂਜੀ।
ਕੀ ਕਿਹਾ ਸੀ ਉਹਨਾਂ ਨੇ?
ਸਾਨੂੰ ਵੋਟਰ ਸੂਚੀਆਂ ਚਾਹੀਦੀਆਂ ਪੰਜਾਬ।
ਵੋਟਰ ਸੂਚੀਆਂ ਤਾਂ ਸਵੇਰ ਦਫ਼ਤਰ ਚੋਂ ਹੀ ਮਿਲ ਸਕਦੀਆਂ ਸੀਗੀਆਂ ਇਲੈਕਸ਼ਨ।
ਬਸ ਉਹ ਲੈ ਹਾਂਜੀ।
ਕਿੰਨੇ ਭੇਜਿਆ? ਦੁਬਾਰਾ ਬੋਲਿਓ। ਕਿੰਨੇ ਭੇਜਿਆ?
ਮਨੀ ਸੰਧੂ ਜੀ।
ਮਨੀ ਸੰਧੂ ਨੇ ਭੇਜਿਆ ਤੁਹਾਨੂੰ? ਮਨੀ ਸੰਧੂ ਆਮ ਆਦਮੀ ਪਾਰਟੀ ਵਾਲੇ?
ਹਾਂਜੀ।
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 ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿਹੜੇ ਉਮੀਦਵਾਰ ਖੜੇ ਹੋਏ ਨੇ ਜਿਹੜੇ, ਹਨਾ?
ਬਲਾਕ ਦੀ ਫੋਟੋਆਂ ਵੀਡੀਓ ਲੈ ਲਓ ਬਲਾਕ।
ਠੀਕ ਹੈ। ਇਹ ਘੱਲ ਖੁਰਦ ਬਲਾਕ ਦੇ ਸਾਹਮਣੇ ਖੜੇ ਹੋਏ ਨੇ ਬਾਈ ਜੀ। ਆਹ ਟਾਈਮ ਤੁਸੀਂ ਦੇਖ ਸਕਦੇ ਹੋ।
ਇੱਧਰ ਬੈਠ, ਗੱਡੀ 'ਚ ਬੈਠ।
ਤੂੰ ਬੈਠ ਅੱਧੀ ਰਾਤ ਹੌਲੀ ਮੁਲਾਜ਼ਮ ਲੈ ਚਲੇ ਜੀ ਸਰਦਾਰ ਜੀ।
ਇਹਦੇ ਮੂੰਹ ਨਹੀਂ ਬਣਾਉਣਾ
ਬਸ ਜਾਂਦਾ ਆ ਲੈ ਚਲੇ ਮੁਲਾਜ਼ਮ ਇਹਨੂੰ ਬਈ।
ਮੁਲਾਜ਼ਮ ਲੈ ਚੱਲੇ ਆ ਜੀ। ਅੱਜ ਸਰ ਭੱਜ ਲੈ ਗਏ।
2 ਘੰਟੇ ਦੀ ਗੇਮ, 2 ਘੰਟੇ, 2 ਘੰਟੇ ਦੀ ਗੇਮ, 2 ਘੰਟੇ, 2 ਘੰਟੇ ਦੀ ਗੇਮ, 2 ਘੰਟੇ, 2 ਘੰਟੇ ਦੀ ਗੇਮ, 2 ਘੰਟੇ।
ਕੁਛ ਨਹੀਂ ਹੈ, ਇਹ ਇੱਕ ਵੈਸੇ ਬਵਾਲ ਪੈਦਾ ਕਰ ਰਹੇ ਹੈ। ਕੱਲ ਤੁਸੀਂ ਦੇਖਿਆ ਹੋਣਾ, ਮੇਰਾ ਵੈਸੇ ਵੀ ਉਹ ਬਲਾਕ 'ਚ ਮੇਰਾ ਕੋਈ ਐਡਾ ਹੈ ਨਹੀਂਗਾ ਲੈਣਾ ਦੇਣਾ। ਸਾਡਾ ਤਾਂ ਬਲਾਕ ਵੀ ਮਮਦੋਟ ਪੈਂਦਾ ਔਰ ਜਿਹੜੇ ਸਾਡੇ ਪੇਪਰ ਹੈ ਉਹ ਵੀ ਅਸੀਂ ਏਡੀਸੀ ਆਫਿਸ ਜਿਹੜੇ ਉੱਥੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਉੱਥੇ ਦਿੱਤੇ ਆ। ਔਰ ਸੈਕੰਡਲੀ ਤੁਸੀਂ ਦੇਖਿਆ ਹੋਣਾ ਕਾਗਜ਼ ਜਿੰਨੇ ਵੀ ਆਏ ਆ ਉੱਥੇ ਬੜੇ ਸ਼ਾਂਤੀਪੂਰਵਕ ਤਰੀਕੇ ਨਾਲ ਸਾਰਿਆਂ ਨੇ ਉੱਥੇ ਆਪਦੇ ਜਮ੍ਹਾਂ ਕਰਾਏ ਆ, ਅਸੀਂ ਕਿਸੇ ਨੂੰ ਰੋਕਿਆ ਨਹੀਂ ਹੈ। ਔਰ ਉਸ ਜੇ ਬਲਾਕ ਦੀ ਗੱਲ ਕਰੀਏ, ਬਲਾਕ ਦੇ ਵਿੱਚ ਨਾ ਤਾਂ ਕੋਈ ਉੱਥੇ ਪੇਪਰ ਪਏ ਹੈ, ਨਾ ਕੁਝ ਐਸਾ ਹੈਗਾ। ਅਸੀਂ ਤਾਂ ਸਾਰਿਆਂ ਨੂੰ ਦੇਖੋ, ਇਲੈਕਸ਼ਨ ਲੜਨ ਦਾ ਅਧਿਕਾਰ ਹਰੇਕ ਨੂੰ ਹੈ, ਹਰ ਬੰਦਾ ਇਲੈਕਸ਼ਨ ਲੜ ਸਕਦਾ, ਕਿਸੇ ਨੂੰ ਵੀ ਨਹੀਂ ਰੋਕਿਆ। ਕਿੰਨੀਆਂ ਫਾਈਲਾਂ ਇੱਥੇ ਜਿਹੜੀਆਂ ਲੋਕਾਂ ਨੇ ਆਪਣੀਆਂ ਜਾ ਕੇ ਜਮ੍ਹਾਂ ਕਰਾਈਆਂ। ਪੂਰੇ ਪੰਜਾਬ ਦੇ ਵਿੱਚ ਮੇਰੇ ਖਿਆਲ 'ਚ ਫਿਰੋਜ਼ਪੁਰ ਹੀ ਪਹਿਲਾ ਐਸਾ ਡਿਸਟ੍ਰਿਕਟ ਹੋਊਗਾ ਜਿੱਥੇ, ਫਿਰੋਜ਼ਪੁਰ ਦਿਹਾਤੀ ਦੀ ਗੱਲ ਕਰਾਂ ਮੈਂ ਜੀ, ਜਿੱਥੇ ਸ਼ਾਂਤੀਪੂਰਵਕ ਤਰੀਕੇ ਨਾਲ ਕਿਸੇ ਨੂੰ ਵੀ ਅਸੀਂ ਰੋਕਿਆ ਨਹੀਂ ਹੈ ਔਰ ਲੋਕਾਂ ਵੱਲੋਂ ਡਰਾਮੇ ਜ਼ਰੂਰ ਕੀਤੇ ਗਏ ਆ। ਔਰ ਉਹ ਜੇ ਅਧਿਕਾਰੀ ਸੀ ਕੋਈ, ਉਹਦੇ ਕੋਲੋਂ ਇਤਰਾਜ਼ਯੋਗ ਚੀਜ਼ ਨਹੀਂ ਮਿਲੀ।
ਉਹ ਉਸ ਬਲਾਕ ਦਾ EMPLOYEE ਸੀ, ਉਹ ਆਪਦੇ ਪਤਾ ਨਹੀਂ ਕਿਸ ਕੰਮ ਗਿਆ ਸੀ, ਕੀ ਨਹੀਂ, ਹੋ ਸਕਦਾ ਡਰਾ ਧਮਕਾ ਕੇ ਉਹਦੇ ਤੋਂ ਕੁਝ ਬੁਲਾਇਆ ਗਿਆ। ਔਰ ਜੇ ਮੈਂ ਰਾਤ ਨੂੰ ਉੱਥੇ ਕਰਨ ਵੀ ਕੀ ਜਾਣਾ, ਸਾਡਾ ਉਸ ਬਲਾਕ ਦੇ ਵਿੱਚ ਮੇਰਾ ਕੁਝ ਨਹੀਂ ਹੈਗਾ। ਔਰ ਜੇ ਉਹ ਕੋਈ ਲਿਸਟਾਂ ਲੈਣ ਗਿਆ ਸੀ, ਮੈਨੂੰ ਨਹੀਂ ਪਤਾ ਕਿਹੜੀਆਂ ਲਿਸਟਾਂ ਲੈਣ ਗਿਆ ਸੀ, ਤਾਂ ਲਿਸਟਾਂ ਲੈਣ ਦਾ ਹਰੇਕ ਦਾ ਅਧਿਕਾਰ ਹੈ। ਵੋਟਰ ਸੂਚੀਆਂ ਲੈਣ, ਉਹਨੇ ਬੋਲਿਆ ਮੈਂ ਵੋਟਰ ਸੂਚੀਆਂ ਲੈਣ ਗਿਆ ਸੀ। ਇਹਦੇ 'ਚ ਗੁੰਡਾਗਰਦੀ ਇਹੀ ਕਰ ਰਹੇ ਹੈ। ਦੇਖੋ, ਸਾਡੇ ਆਮ ਆਦਮੀ ਪਾਰਟੀ ਵੱਲੋਂ ਸਾਡੀਆਂ ਕੋਈ ਗੱਡੀਆਂ ਰਾਤ ਨੂੰ ਸੜਕਾਂ ਤੇ ਨਹੀਂ। ਮੈਂ ਇਹ ਪੁੱਛਣਾ ਚਾਹੁੰਦਾ ਕਿ ਇਹ ਉੱਥੇ ਰਾਤ ਨੂੰ ਬਾਹਰ ਖੜੇ ਕੀ ਕਰਦੇ ਸੀ? ਅਸਲ 'ਚ ਗੜਬੜ ਕਰਨ ਦੀ ਨੀਅਤ ਇਹਨਾਂ ਦੀ ਸੀ। ਉਲਟਾ ਇਹ ਸਾਰਾ ਡਰਾਮਾ ਰਚ ਕੇ ਇਹਨਾਂ ਨੇ ਮੇਰਾ ਨਾਂ ਲਿਆ ਉੱਥੇ। ਕੋਈ ਗੱਲ ਨਹੀਂ, ਇਲੈਕਸ਼ਨ 'ਚ ਹੁੰਦਾ ਰਹਿੰਦਾ, ਇਹ ਲੋਕਾਂ ਨੂੰ ਸਾਰਾ ਪਤਾ।
ਲੱਗਦਾ ਹੈ ਕਿ ਆਉਣ ਵਾਲੇ ਜਿਹੜੇ ਚੁਣਾਵ ਵਿੱਚ ਅਸੀਂ ਦਰਪਣ ਦੇ ਵਿੱਚ ਵੋਟਰਾਂ ਨੂੰ ਕਿਤੇ ਨਾ ਕਿਤੇ ਧਮਕਾਇਆ ਜਾ ਰਿਹਾ ਜਾਂ ਉੱਤੇ ਪ੍ਰੈਸ਼ਰ ਕਰਨ ਵਾਸਤੇ ਚੀਜ਼ਾਂ ਹੋ ਰਹੀਆਂ, ਤੁਹਾਨੂੰ ਡਿਗਰੇਡ ਕਰਨ ਵਾਸਤੇ?
ਦੇਖੋ ਜੀ, ਇਹ ਵੋਟਰ ਬਹੁਤ ਸਿਆਣੇ ਆ, ਉਹਨਾਂ ਨੇ ਵੀ ਦੇਖਣਾ। ਮੈਂ ਇਸੇ ਜ਼ੋਨ ਦਾ, ਇੱਥੇ ਹੀ ਜੰਮਪਲ ਆ, ਮੈਂ ਇੱਥੇ ਹੀ ਮਰਨਾ, ਇੱਥੇ ਹੀ ਮੇਰਾ ਸੰਸਕਾਰ ਹੋਣਾ। ਇਹਨਾਂ ਲੋਕਾਂ 'ਚ ਹੀ ਮੈਂ ਸਾਰਾ ਦਿਨ ਰਹਿੰਦਾ। ਲੋਕ ਬੜੇ ਸਮਝਦਾਰ ਆ, ਸਿਆਣੇ ਆ। ਉਹਨਾਂ ਨੇ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਔਰ ਜੋ ਵੀ ਬੰਦੇ ਦੀ ਛਵੀ ਦੇਖ ਕੇ ਉਹਨਾਂ ਨੇ ਵੋਟ ਪਾਉਣੀ ਹੈ। ਦੇਖੋ, ਜਿੱਤ ਹਾਰ ਇੱਕ ਅਲੱਗ ਚੀਜ਼ ਹੈ, ਸ਼ਾਂਤੀਪੂਰਵਕ ਇਲੈਕਸ਼ਨ ਹੋਊਗਾ, ਕੋਈ ਐਸੀ ਗੱਲ ਨਹੀਂ।